ਉਹਦੀ ਮਾਤਾ Dilrose ਦੀ ਕਿਰਨ, ਉਹਦੇ ਕੋਲ ਉੱਠ ਨਹੀਂ ਹੋ ਰਿਹਾ ਸੀਗਾ, ਗੱਲ ਨਹੀਂ ਸੀ ਕਰ ਹੋ ਰਹੀ। ਔਰ ਸਾਰਿਆਂ ਨੇ ਆਪਣਾ ਜਿਹੜਾ ਹੈਗਾ, ਉਹਦੀ ਦਾਦੀ ਨੇ, ਦਾਦੇ ਨੇ ਔਰ ਉਹਦੇ ਫਾਦਰ ਨੇ, ਹਰਪ੍ਰੀਤ ਨੇ, ਉਹਨਾਂ ਨੇ ਮਤਲਬ ਇਹ ਸੀ ਘਰੋਂ ਬਾਹਰ ਨਿਕਲਣਾ ਬੰਦ ਕਰਤਾ ਸੀਗਾ। ਮੈਂ ਅਸੈਸ ਕਰਦਾ ਸੀ, ਸੋਚਦਾ ਹੁੰਦਾ ਸੀਗਾ ਕਿਹੜੀ ਮੌਤ ਹੈ ਇਹਦੀ ਕਿੰਨੀ ਖਤਰਨਾਕ ਹੋਈ ਹੋਣੀ ਹੈ। ਫਿਰ ਜਦੋਂ ਗੱਲਾਂ ਕਰਨ ਦੀ ਗੱਲ ਹੈਗੀ ਹੈ, ਲੇਕਿਨ ਮੈਡੀਕਲ ਚੈੱਕ ਕਰਨ ਤੋਂ ਬਾਅਦ ਮੇਰਾ ਰੋਣਾ ਨਿਕਲ ਗਿਆ। ਮੈਡੀਕਲ ਦੇ ਵਿੱਚ ਆਇਆ ਕਿ ਉਹਦੀ ਜਿਹੜੀ ਪਾਈਪ ਹੈ, ਫੂਡ ਪਾਈਪ ਹੈ, ਉਹਦੀ ਏਅਰ ਪਾਈਪ ਹੈ, ਉਹਦੇ ਲੰਗਸ, ਉਹ ਸਾਰੇ ਮਿੱਟੀ ਨਾਲ ਭਰੇ ਹੋਏ ਸੀਗੇ। ਔਰ ਜਦੋਂ ਮਿੱਟੀ ਜਾਂਦੀ ਹੈ ਅੰਦਰ, ਉਹ ਨਾ ਨਾੜਾਂ ਨੂੰ ਪਾੜ ਕੇ ਜਾਂਦੀ ਹੈ। ਬੱਚੇ ਦੇ ਨੱਕ, ਕੰਨ, ਮੂੰਹ ਔਰ ਅੱਖਾਂ ਦੇ ਵਿੱਚ ਮਿੱਟੀ ਭਰੀ ਹੋਈ ਸੀ। ਇਹ ਆਮ ਤੌਰ 'ਤੇ ਔਰਤ ਨੂੰ ਫਾਂਸੀ ਸਜ਼ਾ ਨਹੀਂ ਹੁੰਦੀ ਤੇ ਇੱਕ ਹਿਸਟੋਰਿਕ ਫੈਸਲਾ ਹੈਗਾ ਜੋ ਜੱਜ ਸਾਹਿਬ ਨੇ ਫੈਸਲਾ ਕੀਤਾ ਹੈਗਾ, ਇੱਕ ਮੈਸੇਜ ਦਿੱਤਾ ਸੁਸਾਇਟੀ ਨੂੰ।
ਜੇ ਅਗਰ ਉਹ HighCourt ਜਾਂਦੀ ਹੈ ਲੇਡੀ ਤਾਂ?
ਅਸੀਂ ਪ੍ਰੀਪੇਅਰਡ ਹਾਂ, we are very well prepared. ਮੈਂ ਅਪੇਅਰ ਹੋ ਰਿਹਾ ਉਹਦੇ ਵਿੱਚ ਵੀ।
ਜਾਣ ਦੀ ਉਮੀਦ ਹੈ, ਕਿਉਂਕਿ ਤੁਸੀਂ ਕੇਸ ਦੇ ਬਿਲਕੁਲ ਲਾਗੇ ਹੋ।
ਮੈਂ ਤਾਂ ਕਹਿੰਦਾ ਸੁਪਰੀਮ ਕੋਰਟ ਤੇ ਜਾਵੇ ਜੀ, ਜਿੱਥੇ ਮਰਜ਼ੀ ਚਲੇ ਜਾਵੇ, we are very well prepared.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਅੱਜ ਤੋਂ 2.5 ਸਾਲ ਪਿੱਛੇ ਚੱਲ ਜਾਈਏ ਤਾਂ ਇੱਕ ਪ੍ਰਕਰਨ ਹੋਇਆ ਸੀ। ਇੱਕ ਛੋਟੀ ਜਿਹੀ ਬੱਚੀ, ਲਮਸਮ ਆਪਾਂ ਕਹਿ ਸਕਦੇ ਹਾਂ 2.5-3 ਸਾਲ ਦੀ ਬੱਚੀ, ਉਹਦੀ ਹੱਤਿਆ ਹੋਈ ਸੀ ਤੇ ਹੱਤਿਆ ਵੀ ਉਹਦੇ ਹੱਥੋਂ ਹੋਈ ਸੀ ਜੇ ਕੋਈ ਬੰਦਾ ਸੋਚ ਨਹੀਂ ਸਕਦਾ, ਯਾਨੀ ਕਿ ਇੱਕ ਮਾਂ ਦੇ ਹੱਥੋਂ ਹੋਈ ਸੀ, ਇੱਕ ਲੇਡੀ ਦੇ ਹੱਥੋਂ ਹੋਈ ਸੀ। ਲੇਡੀ ਨੂੰ ਮਾਂ ਦਾ ਰੂਪ, ਭੈਣ ਦਾ ਰੂਪ ਤੇ ਲੇਡੀ ਨੂੰ ਉਹ ਰੂਪ ਦਿੱਤਾ ਜਾਂਦਾ, ਮਾਂ ਦੁਰਗੇ ਦਾ ਰੂਪ ਵੀ ਦਿੱਤਾ ਜਾਂਦਾ ਸਾਡੇ ਨਜ਼ਰੀਏ ਵਿੱਚ। ਉਸ ਹੱਤਿਆ ਦੇ ਅੰਦਰ 2.5 ਸਾਲ ਬਾਅਦ ਡੈਥ ਪੈਨਲਟੀ ਦਾ ਕੇਸ ਆਇਆ Ludhiana ਕੋਰਟ ਤੋਂ। ਤੇ ਅੱਜ ਜਿਸ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਸ ਸ਼ਖਸ ਨੇ ਇਸ ਕੇਸ ਨੂੰ ਬਹੁਤ ਕਲੋਜ਼ ਤੋਂ ਦੇਖਿਆ ਹੈ। ਕਿਉਂ? ਕਿਉਂਕਿ ਸ਼ਖਸ ਨੇ ਇਸ ਕੇਸ ਨੂੰ ਖੁਦ ਲੜਿਆ ਹੈ। ਉਪਕਾਰ ਸਿੰਘ ਘੁੰਮਣ ਸਾਹਿਬ, ਕੁਝ ਜਾਣਨਾ ਚਾਹਾਂਗੇ ਕਿਉਂਕਿ ਇੱਕ ਇਤਿਹਾਸਿਕ ਕੇਸ ਸੀਗਾ, ਬਹੁਤ ਘੱਟ ਤੁਹਾਨੂੰ ਅਗਰ ਪੰਜਾਬ ਦੀ ਗੱਲ ਕਰੀਏ ਤੇ ਪਹਿਲੀ ਮਹਿਲਾ ਹੈ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਹੈ ਤੇ ਹਿੰਦੁਸਤਾਨ 'ਚ ਚੌਥੀ ਮਹਿਲਾ ਹੈ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਹੈ। ਸਰ, ਬਹੁਤ ਬਹੁਤ ਸਵਾਗਤ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ, ਤੁਸੀਂ ਕੇਸ ਲੜਿਆ ਤੇ ਜਦੋਂ ਪਹਿਲਾਂ ਸਟਾਰਟਿੰਗ ਕੀਤੀ ਤੇ ਦਿਲ 'ਚ ਕੀ ਫੀਲਿੰਗ ਸੀ?
ਇਨਫੈਕਟ ਇਹ ਕੇਸ ਨਾ ਮੈਨੂੰ ਰੈਫਰ ਕੀਤਾ ਸੀਗਾ, ਕਿਸੇ NGOs ਨੇ ਕੀਤਾ ਸੀਗਾ। ਉਸ ਤੋਂ ਬਾਅਦ ਹੀਰਾ ਸਿੰਘ ਗਾਬੜੀਆ, ਉਹਨਾਂ ਨੇ ਗੱਲ ਕੀਤੀ ਮੇਰੇ ਨਾਲ ਸਾਡਾ ਸ਼ੁਰੂ ਤੋਂ ਹੀ ਪਿਛੋਕੜ ਰਿਹਾ, ਮੇਰੇ ਫਾਦਰ ਸਾਹਿਬ ਗੁਰਚਰਨ ਸਿੰਘ ਘੁੰਮਣ ਐਡਵੋਕੇਟ, ਉਹਨਾਂ ਨੇ ਹਜ਼ਾਰਾਂ ਹੀ ਕੇਸ ਫ੍ਰੀ ਕੀਤੇ ਹੈਗੇ ਆ ਸੁਸਾਇਟੀ ਦੇ ਨਾਲ, ਜਿੱਥੇ ਕਿ ਲੋਕਾਂ ਨੂੰ ਇਨਸਾਫ ਦਵਾਇਆ। ਉਸੇ ਪ੍ਰਥਾ ਚੱਲਦੇ ਹੋਏ ਗਾਬੜੀਆ ਸਾਹਿਬ ਮੇਰੇ ਕੋਲ ਆਏ, ਮੈਨੂੰ ਕਹਿੰਦੇ ਕੇਸ ਲੈਣਾ ਹੈਗਾ ਤੇ ਤੂੰ ਕਰਨਾ ਜ਼ਰੂਰ ਹੈ। ਮੈਂ ਜਦੋਂ ਇਹਨਾਂ ਦੇ ਘਰੇ ਗਿਆ ਤੇ ਘਰ ਦੇ ਹਾਲਾਤ ਦੇਖੇ ਤਾਂ ਦਿਲ ਜਿਹੜਾ ਉਹ ਬਾਹਰ ਆ ਰਿਹਾ ਸੀਗਾ। ਇੱਕ ਇਮੋਸ਼ਨਲ ਜਰਨੀ ਸੀਗੀ। ਉਹਦੀ ਮਾਤਾ Dilrose ਦੀ ਕਿਰਨ, ਉਹਦੇ ਕੋਲ ਉੱਠ ਨਹੀਂ ਹੋ ਰਿਹਾ ਸੀਗਾ, ਗੱਲ ਨਹੀਂ ਸੀ ਕਰ ਹੋ ਰਹੀ। ਔਰ ਸਾਰਿਆਂ ਨੇ ਆਪਣਾ ਜਿਹੜਾ ਹੈਗਾ, ਉਹਦੀ ਦਾਦੀ ਨੇ, ਦਾਦੇ ਨੇ ਔਰ ਉਹਦੇ ਫਾਦਰ ਨੇ, ਹਰਪ੍ਰੀਤ ਨੇ, ਉਹਨਾਂ ਨੇ ਮਤਲਬ ਇਹ ਸੀ ਘਰੋਂ ਬਾਹਰ ਨਿਕਲਣਾ ਬੰਦ ਕਰਤਾ ਸੀਗਾ। ਇੱਕ ਡਰ ਦਾ ਮਾਹੌਲ ਸੀਗਾ ਮੁਹੱਲੇ ਦੇ ਵਿੱਚ। ਜਦੋਂ ਜਾ ਕੇ ਉਹਨਾਂ ਨਾਲ ਮੁਲਾਕਾਤ ਹੋਈ ਹੈ, ਹੌਸਲਾ ਅਫਜ਼ਾਈ ਦਿੱਤੀ ਗਈ, ਤਾਂ ਮੈਂ ਇੰਨੀ ਗੱਲ ਤਾਂ ਕਹੀ ਸੀ ਉਹਨਾਂ ਨੂੰ, ਕਿਰਨ ਨੂੰ, ਮੈਂ ਬੇਟਾ ਗੱਲ ਸੁਣ ਲੈ, Dilrose ਤਾਂ ਵਾਪਸ ਨਹੀਂ ਆ ਸਕਦੀ, ਪਰ ਇਨਸਾਫ ਜ਼ਰੂਰ ਦਵਾਵਾਂਗੇ। ਔਰ ਇਨਸਾਫ ਦਾ ਉਮੀਦ ਕਰਦਾ ਸੀ ਮੈਂ ਉਦੋਂ ਹੀ ਕਿ ਇਨਸਾਫ ਜਿਹੜਾ ਹੈਗਾ ਉਹ ਮੌਤ ਤੋਂ ਘੱਟ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿੰਨੀ ਦਰਦਨਾਕ ਮੌਤ ਉਹ ਬੱਚੇ ਦੀ ਹੋਈ ਹੈ, ਇਹ ਮੇਰਾ ਖਿਆਲ ਸਦੀਆਂ ਬਾਅਦ, ਮੈਂ ਸਦੀਆਂ ਬਾਅਦ ਤਾਂ ਕਹਿੰਦਾ ਕਿਉਂਕਿ ਲਾਸਟ ਚੈਂਗਿਜ਼ ਖਾਨ ਹੁੰਦਾ ਸੀ ਇੱਕ ਮੰਗੋਲ ਦਾ ਰਾਜਾ, ਉਹ ਜਿਹੜੇ ਸਭ ਤੋਂ ਦਰਦਨਾਕ ਮੌਤ ਜਿਹੜੀ ਦਿੰਦਾ ਸੀ ਨਾ ਆਪਣੇ ਦੁਸ਼ਮਣਾਂ ਨੂੰ, ਉਹ ਜਿਉਂਦਿਆਂ ਨੂੰ ਦੱਬ ਕੇ ਦਿੰਦਾ ਹੁੰਦਾ ਸੀਗਾ। ਔਰ ਇਸ ਗੱਲ ਨੂੰ ਤਕਰੀਬਨ 700-800 ਸਾਲ ਹੋ ਗਏ ਆ। ਉਸ ਤੋਂ ਬਾਅਦ ਸਾਡੇ ਛੋਟੇ ਸਾਹਿਬਜ਼ਾਦੇ, ਉਹਨਾਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ। ਮੈਂ ਅਸੈਸ ਕਰਦਾ ਸੀ, ਸੋਚਦਾ ਹੁੰਦਾ ਸੀਗਾ ਕਿਹੜੀ ਮੌਤ ਹੈ ਇਹਦੀ ਕਿੰਨੀ ਖਤਰਨਾਕ ਹੋਈ ਹੋਣੀ ਹੈ। ਫਿਰ ਜਦੋਂ ਚਲਾਨ ਪੇਸ਼ ਹੋਇਆ, ਮੈਂ ਮੈਡੀਕਲ ਚੈੱਕ ਕੀਤਾ, ਉੱਥੋਂ ਮਤਲਬ ਗੱਲਾਂ ਕਰਨ ਦੀ ਗੱਲ ਹੈਗੀ ਆ, ਲੇਕਿਨ ਮੈਡੀਕਲ ਚੈੱਕ ਕਰਨ ਤੋਂ ਬਾਅਦ ਮੇਰਾ ਰੋਣਾ ਨਿਕਲ ਗਿਆ। ਮੈਂ ਬੱਚੇ ਦੀ ਮੈਡੀਕਲ ਦੇ ਵਿੱਚ ਆਇਆ ਕਿ ਉਹਦੀ ਜਿਹੜੀ ਪਾਈਪ ਹੈ, ਫੂਡ ਪਾਈਪ ਹੈ, ਉਹਦੀ ਏਅਰ ਪਾਈਪ ਹੈ, ਉਹਦੇ ਲੰਗਸ, ਉਹ ਸਾਰੇ ਮਿੱਟੀ ਨਾਲ ਭਰੇ ਹੋਏ ਸੀਗੇ। ਜਦੋਂ ਬੱਚਾ ਜਿਉਂਦਾ ਦੱਬਿਆ ਹੋਣਾ, ਉਹਦੀ ਕਿੰਨੀ ਦਰਦ ਹੋਈ ਹੋਣੀ, ਸਾਹ ਅੰਦਰ ਲੈਂਦਾ ਹੋਣਾ ਉਦੋਂ ਵੀ ਮਿੱਟੀ ਅੰਦਰ ਜਾਂਦੀ ਹੋਣੀ ਹੈ। ਔਰ ਜਦੋਂ ਮਿੱਟੀ ਜਾਂਦੀ ਹੈ ਅੰਦਰ, ਉਹ ਨਾ ਨਾੜਾਂ ਨੂੰ ਪਾੜ ਕੇ ਜਾਂਦੀ ਹੈ, ਬਲੀਡਿੰਗ ਹੁੰਦੀ ਹੈ। ਬੱਚੇ ਦੇ ਨੱਕ, ਕੰਨ, ਮੂੰਹ ਔਰ ਅੱਖਾਂ ਦੇ ਵਿੱਚ ਮਿੱਟੀ ਭਰੀ ਹੋਈ ਸੀ। ਅੱਖਾਂ ਝਮਕਦਾ ਹੋਣਾ, ਕਿੰਨਾ ਪੇਨ ਹੁੰਦੀ ਹੋਣੀ, ਦਰਦ ਹੁੰਦੀ ਹੋਣੀ, ਆਪਾਂ ਸੋਚ ਵੀ ਨਹੀਂ ਸਕਦੇ, ਅਹਿਸਾਸ ਨਹੀਂ ਕਰ ਸਕਦੇ ਦਰਦ ਦਾ। ਜਦੋਂ ਮੈਂ ਸਾਰਾ ਮੈਡੀਕਲ ਪੜ੍ਹਿਆ ਤਾਂ ਮੈਂ ਉਦੋਂ ਧਾਰ ਲਿਆ ਸੀਗਾ ਕਿ ਭਾਈ ਇਹਨੂੰ ਘੱਟੋ ਘੱਟ ਜਿਹੜੀ ਸਜ਼ਾ ਹੈਗੀ, ਘੱਟੋ ਘੱਟ ਸਜ਼ਾ ਮੈਂ ਕਹਿ ਰਿਹਾ, ਤੇ ਮੌਤ ਦੀ ਸਜ਼ਾ ਦਵਾਉਣੀ ਹੈਗੀ ਹੈ। ਔਰ ਬੜੀ ਵਾਹਿਗੁਰੂ ਨੇ ਕਿਰਪਾ ਕੀਤੀ, ਮਿਹਨਤ ਕੀਤੀ, ਸਾਰੇ ਆਫਿਸ ਨੇ ਮਿਹਨਤ ਕੀਤੀ, ਉਹਦੇ ਪੇਰੈਂਟਸ ਨੇ ਮਿਹਨਤ ਕੀਤੀ, ਗ੍ਰੈਂਡਫਾਦਰ ਜਿਹੜੇ ਸ਼ਵਿੰਦਰ ਸਿੰਘ ਜੀ ਹੈਗੇ ਨੇ, ਉਹਨਾਂ ਨੇ ਮੇਰੇ ਨਾਲ ਦਿਨ ਰਾਤ ਇੱਕ ਕੀਤਾ।
ਔਰ ਅੱਜ ਜਿਹੜਾ ਫੈਸਲਾ ਹੋਇਆ, ਇੱਕ ਬੜਾ ਹਿਸਟੋਰਿਕ ਫੈਸਲਾ ਹੈਗਾ, ਕਿਉਂਕਿ ਆਮ ਤੌਰ 'ਤੇ ਔਰਤ ਨੂੰ ਫਾਂਸੀ ਦੀ ਸਜ਼ਾ ਨਹੀਂ ਹੁੰਦੀ ਤੇ ਇੱਕ ਹਿਸਟੋਰਿਕ ਫੈਸਲਾ ਹੈਗਾ ਜੋ ਜੱਜ ਸਾਹਿਬ ਨੇ ਫੈਸਲਾ ਕੀਤਾ ਹੈਗਾ। ਇੱਕ ਮੈਸੇਜ ਦਿੱਤਾ ਸੁਸਾਇਟੀ ਨੂੰ ਕਿ ਜੁਡੀਸ਼ਰੀ ਦੇ ਵਿੱਚ ਅਖੀਰ ਦੇ ਵਿੱਚ ਜਿਹੜਾ ਲਾਅ will catch up the culprit। ਇਹਦਾ ਹੁੰਦਾ ਕਿ ਕੋਈ ਦੋਸ਼ੀ ਆ, ਉਹ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦਾ। ਔਰ ਇੱਕ ਜਿਹੜਾ ਹੈਗਾ ਫੈਸਲਾ ਇੱਕ ਹਿਸਟੋਰਿਕ ਹੋਣ ਦੇ ਨਾਤੇ ਮੈਨੂੰ ਲੱਗਦਾ ਅਲੱਗ-ਅਲੱਗ ਕੰਟਰੀਜ਼ 'ਚ ਇੱਕ ਡਿਬੇਟ ਦਾ ਰੀਜ਼ਨ ਵੀ ਬਣ ਗਿਆ, ਕਿਉਂਕਿ ਮੈਨੂੰ ਅਮਰੀਕਾ ਤੋਂ ਵੀ ਕਾਲਸ ਆਈਆਂ, ਮੈਨੂੰ ਆਇਰਲੈਂਡ ਤੋਂ ਕਾਲ ਆਈ ਹੈਗੀ ਹੈ, ਆਸਟ੍ਰੇਲੀਆ ਤੋਂ ਕਾਲ ਆਈ, ਨਿਊਜ਼ੀਲੈਂਡ ਤੋਂ ਕਾਲ ਆਈ ਹੈ, ਇੰਗਲੈਂਡ ਤੋਂ ਕਾਲ ਆਈ ਹੈ, ਕੈਨੇਡਾ ਤੋਂ ਕਾਲਸ ਆਈਆਂ ਹੈਗੀਆਂ ਨੇ। ਅਲੱਗ-ਅਲੱਗ ਟੀਵੀ ਸ਼ੋਜ਼ ਚੱਲੇ ਹੈਗੇ, ਰੇਡੀਓ ਸ਼ੋਜ਼ ਚੱਲੇ ਹੈ, ਜਿੱਥੇ ਕਿ ਇਹ ਫੈਸਲੇ ਬਾਰੇ ਇੱਕ ਡਿਸਕਸ਼ਨ ਹੋਈ ਹੈ ਔਰ ਬਹੁਤ ਲੋਕਾਂ ਨੇ, ਹਜ਼ਾਰਾਂ ਲੋਕਾਂ ਨੇ ਤਾਂ ਕੀ ਕਹਿ ਸਕਦਾ ਮੈਂ, ਲੱਖਾਂ ਹੀ ਲੋਕਾਂ ਨੇ ਕਮੈਂਟ ਕਰਕੇ ਕਿਹਾ ਕਿ ਜਿਹੜਾ ਫੈਸਲਾ ਇਹ ਤੋਂ ਵਧੀਆ ਫੈਸਲਾ ਜਿਹੜਾ ਹੋ ਨਹੀਂ ਸਕਦਾ।
ਤਾਂ ਮਾਨ ਸਾਹਿਬ, ਇੱਕ ਚੀਜ਼ ਦੱਸੋ, ਤੁਸੀਂ ਇੰਨੇ ਕਲੋਜ਼ ਤੋਂ ਇਹ ਕੇਸ ਦੇਖਿਆ ਹੈ, ਕਾਰਨ ਕੀ ਸੀ ਜਿਸ ਉਹ ਲੇਡੀ ਨੇ ਇੰਨੀ ਬੁਰੀ ਤਰ੍ਹਾਂ ਮਾਰਿਆ? ਉਹਨੇ ਬਿਆਨ ਵੀ ਦਿੱਤੇ ਹੋਏ ਨੇ, ਤੁਹਾਡੇ ਹਿਸਾਬ ਨਾਲ ਕਾਰਨ ਕੀ ਸੀ?
ਜੇ ਮੈਂ ਕਾਰਨ ਕਹੂੰਗਾ ਤਾਂ ਲੋਕੀ ਮੰਨਣ ਨੂੰ ਤਿਆਰ ਨਹੀਂ ਹੋਣਗੇ। ਛੋਟਾ ਕਾਰਨ ਤਾਂ ਆਹ ਸੀਗਾ, ਇੱਕ ਐਨਵੀ ਜਿਹਨੂੰ ਕਹਿੰਦੇ ਹੈਗੇ ਆ, ਜਿਹੜੇ ਗੁਆਂਢੀ ਨੂੰ ਗੁਆਂਢੀ ਤੋਂ ਸਿਰਫ ਛੋਟੇ ਜਿਹੇ ਕਾਰਨ ਕਰਕੇ ਕਿ ਭਾਈ ਇਹਦੇ ਬੱਚੇ ਚੰਗਾ ਖਾਂਦੇ ਪੀਂਦੇ ਆ ਤੇ ਮੇਰੇ ਬੱਚਿਆਂ ਕੋਲ ਉੱਨਾ ਸਮਾਨ ਨਹੀਂ ਹੈਗਾ, ਜੋ ਕਾਰਨ ਸਾਡੇ ਕੋਲ ਸਾਹਮਣੇ ਆਇਆ। ਲੇਕਿਨ ਇੱਕ ਬਹੁਤ ਵੱਡਾ ਕਾਰਨ ਜਿਹੜਾ ਮੈਂ ਸਮਝਦਾ, ਉਹ ਪੋਲੀਟੀਕਲ ਰੀਜ਼ਨ ਹੈ। ਸਾਡਾ ਸੋਸ਼ਲ ਇਕਨੋਮਿਕ ਗਰੋਥ ਜਿਹੜੀ ਹੈਗੀ ਹੈ ਨਾ, ਹੈਵਜ਼ ਐਂਡ have not ਦੇ ਵਿੱਚ ਉਹ ਵੱਧਦਾ ਪਿਆ, ਫੈਸਲਾ ਵੱਧ ਰਿਹਾ ਪਿਆ, ਫਾਸਲਾ ਵੱਧ ਰਿਹਾ। ਸਾਡੇ ਜਿਹੜੇ ਪੋਲੀਟੀਕਲ ਲੀਡਰਸ ਹੈ, ਉਹ ਨਾ ਤਾਂ ਇਨਫਰਾਸਟ੍ਰਕਚਰ ਬਾਰੇ ਗੱਲ ਕਰਦੇ ਆ, ਨਾ ਹੀ ਟ੍ਰੇਡ ਬਾਰੇ ਗੱਲ ਕਰਦੇ ਆ, ਨਾ ਹੀ ਇੰਡਸਟਰੀ ਬਾਰੇ ਗੱਲ ਕਰਦੇ ਆ, ਨਾ ਹੀ ਇਹਨੂੰ ਵਧਾਉਣ ਵਾਸਤੇ ਗੱਲ ਕਰਦੇ ਆ, ਨਾ ਨੌਕਰੀਆਂ ਦੀ ਗੱਲ ਕਰਦੇ ਆ। ਇਹ ਲੇਡੀ ਵੀ ਨੀਲਮ ਹੈ ਦੋਸ਼ਣ, ਇੱਕ ਤਾਂ ਡਿਵੋਰਸ ਹੋਇਆ ਸੀ ਇਹਦਾ, ਸੈਕੰਡਲੀ ਆਪਣੇ ਫਾਦਰ ਤੇ ਆਪਣੇ ਬ੍ਰਦਰ ਡਿਪੈਂਡੈਂਟ ਸੀਗੀ ਔਰ ਪਤਾ ਲੱਗਿਆ ਕਿ ਪਿੱਛੇ ਉਹਨਾਂ ਨੇ ਆਪਣੀ ਡਿਪੈਂਡੈਂਸੀ ਉਹਨਾਂ ਨੇ ਕਹਿ ਦਿੱਤਾ ਸੀ, ਭਾਈ ਤੂੰ ਆਪਣੇ ਹੁਣ ਬੱਚੇ ਲੈ ਕੇ ਬਾਹਰ ਚਲੀ ਜਾ, ਜੋ ਮੈਨੂੰ ਇਨਫੋਰਮੇਸ਼ਨ ਆਈ ਹੈਗੀ ਉਹਦੇ ਘਰੋਂ। ਔਰ ਇਹਦੇ ਕੋਲ ਸੋਰਸ ਆਫ ਇਨਕਮ ਹੈ ਕੋਈ ਨਹੀਂ ਸੀਗਾ, ਕੋਈ ਜਰੀਆ ਹੈ ਨਹੀਂ ਸੀਗਾ। ਉਸ ਕਰਕੇ ਇਹਦੀ ਥੋੜ੍ਹੀ ਥੋੜ੍ਹੀ ਨਾ ਇਹਨੂੰ ਅੰਦਰ ਰੰਜਿਸ਼ਬਾਜੀ ਹੋਣੀ ਸ਼ੁਰੂ ਹੋ ਗਈ। ਉਹ ਰੰਜਿਸ਼ਬਾਜੀ ਮੇਬੀ ਕੋਈ ਗੱਲਾਂ ਕਹਿੰਦੇ, ਲੋਕੀ ਕਹਿੰਦੇ ਆ ਕਿ ਸ਼ਾਇਦ ਕਿਸੇ ਕੋਲ ਇਹਨੇ ਮੁਸਲਮਾਨ ਕੋਲੋਂ, ਕਿਸੇ ਕੋਲੋਂ ਜਾਂ ਜਿਹੜੇ ਹੁੰਦੇ ਤਾਂਤਰਿਕ ਹੁੰਦੇ ਆ, ਉਹਨਾਂ ਕੋਲ ਪਤਾ ਕਰਾਇਆ ਕਿ ਇਹ ਬੱਚੇ ਦੀ ਬਲੀ ਦੇ ਦਾਂਗੇ ਤੇ ਇੱਦਾਂ। ਪਰ ਮੇਰੇ ਕੋਲ ਇੱਦਾਂ ਦੀ ਕੋਈ ਗੱਲ ਆਈ ਨਹੀਂ ਸਾਹਮਣੇ, ਸਾਡੀ ਜਿਹੜੀ ਇਨਵੈਸਟੀਗੇਸ਼ਨ 'ਚ ਵੀ ਨਹੀਂ ਆਈ ਹੈਗੀ ਅਤੇ ਨਾ ਹੀ ਕੋਈ ਲਾਅ 'ਚ ਆਈ ਹੈਗੀ, ਨਾ ਹੀ ਸਾਡੇ ਉੱਥੇ ਟਰਾਇਲ 'ਚ ਆਈ ਹੈਗੀ ਹੈ। ਲੇਕਿਨ ਕਿਤੇ ਨਾ ਕਿਤੇ ਕੋਈ ਰੀਜ਼ਨ ਜਿਹੜਾ ਹੈਗਾ, ਉਹ ਅੱਜ ਵੀ ਸੋਸ਼ੋ ਪੋਲੀਟੀਕਲ ਜਿਹੜਾ ਹੈਗਾ, ਸੋਸ਼ੋ ਇਕਨੋਮਿਕ ਰੀਜ਼ਨਸ ਹੈਗੇ ਆ, ਸਾਡਾ ਡਿਫਰੈਂਸਿਸ ਜਿਹੜੇ ਆ ਰਹੇ ਹੈਗੇ ਸੁਸਾਇਟੀ ਦੇ ਵਿੱਚ, ਉਹ ਸਭ ਤੋਂ ਵੱਡਾ ਰੀਜ਼ਨ ਹੈ।
ਜੈਲਸੀ ਮੰਨ ਸਕਦੇ ਆਪਾਂ?
ਮੈਂ obvious envy means jealousy. Envy ਜਿਹੜੇ ਵਰਡ ਯੂਜ਼ ਕੀਤਾ, ਉਹ ਜੈਲਸੀ ਹੁੰਦਾ ਵਾ।
ਨਹੀਂ, ਚਲੋ ਤੁਸੀਂ ਤਾਂ ਕਿਹਾ ਹੈ, ਲੇਕਿਨ ਜੈਲਸੀ ਇੱਥੇ ਤੱਕ ਬੰਦੇ ਨੂੰ ਲਿਜਾ ਸਕਦੀ ਹੈ ਕਿ ਇੱਕ ਛੋਟੀ ਜਿਹੀ ਬੱਚੇ ਨੂੰ ਮਾਰ ਦੋ?
ਬੜਾ ਅਜੀਬ ਕੇਸ ਹੈ ਜਿਹੜਾ ਕਿ ਮੈਂ ਕਹਿ ਨਹੀਂ ਸਕਦਾ ਕਿ ਲਿਆ ਸਕਦੇ ਆ, ਪਰ ਲੈ ਕੇ ਚਲੇਗੀ। ਮੈਂ ਹਮੇਸ਼ਾ ਹੀ ਪ੍ਰੈਸ ਦੇ ਜ਼ਰੀਏ ਨਾਲ ਇੱਕ ਮੈਸੇਜ ਦਿੰਦਾ ਹੁੰਦਾ, ਉਹ ਸੁਨੇਹਾ ਦਿੰਦਾ ਹੁੰਦਾ ਕਿ ਭਾਈ ਜਦੋਂ ਸਾਡੇ ਕੋਲ ਰਾਈਟ ਹੁੰਦਾ ਵਾ ਇਲੈਕਸ਼ਨ ਵੇਲੇ ਦਾ, ਇਲੈਕਸ਼ਨ ਚੰਗਾ ਲੀਡਰ ਆਪਾਂ ਸਾਹਮਣੇ ਲੈ ਕੇ ਆਈਏ। ਅੱਜ ਅਸੀਂ ਉਹ ਲੀਡਰ ਨੂੰ ਲੈ ਕੇ ਆਉਂਦੇ ਹੈਗੇ ਆ। ਹੁਣ ਮੈਨੂੰ ਲੱਗਦਾ ਅੱਜ ਰਾਜਾ ਵੜਿੰਗ ਨੂੰ ਟਿਕਟ ਮਿਲੀ ਹੈਗੀ ਹੈ। ਮੇਰਾ ਖਿਆਲ ਕੋਈ ਵੀ ਜਿਹੜਾ ਹੈਗਾ ਇਹਨਾਂ 'ਚੋਂ ਤਿੰਨ ਚਾਰ ਜਿਹੜੀਆਂ ਪਾਰਟੀ ਤਿੰਨਾਂ ਦਾ ਹੈਗਾ, ਆਮ ਆਦਮੀ ਪਾਰਟੀ ਦਾ ਲੈ ਲਓ, ਆਪਣਾ BJP ਲੈ ਲਓ ਔਰ ਤੀਸਰਾ ਆਪਣਾ ਕਾਂਗਰਸ ਲੈ ਲਓ, 10ਵੀਂ ਪਾਸ ਤਾਂ ਕੋਈ ਵੀ ਨਹੀਂ ਹੈਗਾ ਮੇਰਾ ਖਿਆਲ। ਜਿਹੜੇ ਬੰਦਿਆਂ ਨੇ ਸਾਡੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ ਪਾਰਲੀਮੈਂਟ 'ਚ ਬੈਠ ਕੇ, ਜਿਹੜੇ ਬੰਦਿਆਂ ਨੇ ਸਾਡਾ ਜ਼ਿੰਦਗੀ ਦਾ ਫੈਸਲਾ ਅਸੈਂਬਲੀ ਬਹਿ ਕੇ ਕਰਨਾ ਹੈ, ਅਗਰ ਉਹ 10ਵੀਂ ਪਾਸ ਵੀ ਨਹੀਂ ਹੋਣਗੇ ਤਾਂ ਕੀ ਫੈਸਲੇ ਕਰਨਗੇ, ਕੀ ਕਾਨੂੰਨ ਲੈ ਕੇ ਆਉਣਗੇ? ਲੋੜ ਮੀਡੀਆ ਜਿੰਨਾ ਸਟਰੋਂਗ ਹੋ ਚੁੱਕਾ ਹੈਗਾ, ਮੀਡੀਆ ਦੇ ਥਰੂ ਲੋਕਾਂ ਤੱਕ ਇੱਕ ਆਵਾਜ਼ ਆਵਾਮ ਤੱਕ ਹੋਣੀ ਚਾਹੀਦੀ ਹੈ ਕਿ ਅਗਰ ਚੰਗੀ ਲੀਡਰਸ਼ਿਪ ਹੋਊਗੀ, ਅੱਜ ਚੰਗੀ ਗਰੋਥ ਹੋਊਗੀ, ਅੱਜ ਟ੍ਰੇਡ ਵਧੂਗਾ, ਅੱਜ ਬਿਜ਼ਨਸ ਵਧੂਗਾ।
ਕਹਿਣ ਦਾ ਮਤਲਬ ਪੜ੍ਹੇ ਲਿਖੇ ਲੋਕ ਰਾਜਨੀਤੀ ਨਾਲ ਜੁੜਨ।
ਮੈਂ ਕਹਿੰਦਾ ਪੜ੍ਹੇ ਲਿਖੇ ਆਉਣੇ ਚਾਹੀਦੇ ਤਾਂ ਕਿ ਜਿਹੜੇ ਜਿੱਥੇ ਅੱਜ ਬੈਠੇ ਹਾਂ ਅਸੀਂ, ਦੇਖੋ ਅੱਜ ਇੱਥੇ ਮੈਂ ਬੜੀ ਪੁਰਾਣੀ ਮਾਰਕੀਟ ਹੈਗੀ ਹੈ, ਠੀਕ ਹੈ, ਟਾਇਰ ਮਾਰਕੀਟ ਇਹਨੂੰ ਕਹਿੰਦੇ ਆ, ਪਟਾ ਮਾਰਕੀਟ ਕਹਿੰਦੇ ਆ। ਇੱਥੇ ਇੱਕ ਟਾਈਮ ਸੀਗਾ ਜਦੋਂ ਸਾਰੀ ਸਾਰੀ ਲੁਧਿਆਣੇ ਦੀ ਮੇਜਰ ਇਕੋਨੋਮੀ ਇੱਥੋਂ ਚੱਲਦੀ ਸੀਗੀ। ਅੱਜ ਹਾਲਾਤ ਕੀ ਬਣ ਗਏ ਆ ਤੁਹਾਡੇ ਸਾਹਮਣੇ ਹੈ। ਅੱਜ ਲੋੜ ਹੈ ਇੱਦਾਂ ਦੀਆਂ ਮਾਰਕੀਟ ਨੂੰ ਦੁਬਾਰਾ ਦੁਬਾਰਾ ਡਿਵੈਲਪ ਕਰਨ ਦੀ। ਅੱਜ ਲੋੜ ਹੈਗੀ ਹੈ ਇਹੋ ਜਿਹੇ ਬਿਜ਼ਨਸ ਜਿਹੜੇ ਹੈਗੇ ਆ, ਜਿਹੜੇ ਲੋਕੀ ਆਪਣੀ ਮਿਹਨਤ ਕਰਕੇ ਕਮਾਉਂਦੇ ਹੈਗੇ ਆ, ਉਹਨਾਂ ਨੂੰ ਅੱਗੇ ਲਿਆਉਣ ਦੀ, ਨਾ ਕਿ ਉਹਨਾਂ ਦੀ ਲੋੜ ਨਹੀਂ ਹੈਗੀ ਜਿਹੜੇ ਕਿ ਸਾਡੇ ਆਪਸ ਦੇ ਵਿੱਚ ਸੁਸਾਇਟੀ 'ਚ ਪਾੜ ਪਾਉਣ, ਜਿਹੜੇ ਹਿੰਦੂ ਸਿੱਖ 'ਚ ਪਾੜ ਪਾਉਣ, ਜਿਹੜੇ ਹਿੰਦੂ ਮੁਸਲਮਾਨ 'ਚ ਪਾੜ ਪਾਉਣ, ਜਿਹੜੇ ਸਿੱਖ ਮੁਸਲਮਾਨ 'ਚ ਪਾੜ ਪਾਉਣ, ਕ੍ਰਿਸਚਨ ਹਿੰਦੂ 'ਚ ਪਾੜ ਪਾਉਣ। ਇੱਦਾਂ ਅਲੱਗ-ਅਲੱਗ ਪੋਲੀਟੀਕਲ ਸਿਸਟਮ ਜਿਹੜਾ ਨਾ ਉਹ ਸਾਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ।
ਸੁਧਾਰਨ ਦੀ ਲੋੜ ਹੈ। 2.5 ਸਾਲ ਹੋ ਗਏ, ਕਦੇ ਕਦੇ ਤੁਸੀਂ ਐਦਾਂ ਦਾ ਮਹਿਸੂਸ ਕੀਤਾ ਕਿ ਮੈਂ Dilrose ਦਾ ਕੇਸ ਲੜ ਰਿਹਾ, ਮੈਨੂੰ ਬਹੁਤ ਕੁਝ ਫੇਸ ਕਰਨ ਨੂੰ ਨੈਗੇਟਿਵ ਮਿਲਿਆ, ਐਦਾਂ ਦਾ ਕਦੇ ਮਹਿਸੂਸ ਹੋਇਆ?
ਦੇਖੋ, ਜਦੋਂ ਇਹ ਕੇਸ ਲਿਆ ਹੈਗਾ ਉਹਦੇ ਵਿੱਚ ਕਈ ਡੈਫੀਸ਼ੀਐਂਸੀ ਸੀਗੀਆਂ, ਉਹਦੇ ਵਾਸਤੇ ਸਾਨੂੰ ਮਿਹਨਤ ਉਨੀ ਜ਼ਿਆਦਾ ਕਰਨੀ ਪਈ। ਤਕਰੀਬਨ ਇੱਕ ਇੱਕ ਗਵਾਹ ਨਾਲ ਜਿਹੜੀ ਹੈਗੀ ਹੈ ਉਹ ਸਾਨੂੰ 20-20 ਦਿਨ ਲਗਾਉਣੇ ਪਏ। ਲੇਕਿਨ ਸਾਡੀ ਲੜਾਈ ਇੱਕੋ ਹੀ ਸੀਗੀ ਕਿ ਜੋ ਗਵਾਹੀ ਹੈਗੀ ਹੈ ਉਹ ਸੱਚ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ। ਇਹਦੇ ਵਿੱਚ ਕੋਈ ਗਵਾਹੀ ਇੱਦਾਂ ਦੀ ਨਹੀਂ ਹੋਣੀ ਚਾਹੀਦੀ ਜਿਹੜੀ ਬਣਾਵਟੀ ਪੇਸ਼ ਕੀਤੀ ਜਾਵੇ। ਔਰ ਸਾਰਾ 100% ਸੱਚ 'ਤੇ ਅਸੀਂ ਰਹੇ ਹਾਂ ਔਰ ਅਖੀਰ ਜਿਵੇਂ ਕਹਿੰਦੇ ਸੱਚ ਦੀ ਜਿੱਤ ਹੁੰਦੀ ਹੈ, ਉਹ ਹੁਣ ਤੁਹਾਡੇ ਸਾਹਮਣੇ ਹੀ ਹੈ।
ਮੇਨ ਗਵਾਹ ਕੌਣ ਸੀ ਜਿਹਦੇ ਉੱਤੇ ਓਵਰਆਲ ਕੇਸ ਰਿਹਾ? ਜਿਹੜਾ ਉਹ ਗੇਟਮੈਨ ਜਿਹਨੇ ਜਾਂਦੇ ਉਹਨੂੰ ਦੇਖਿਆ ਤੇ ਜਿਹਨੇ ਆਂਦੇ ਉਹਨੂੰ ਦੇਖਿਆ?
ਇਹ 'ਚ ਗਵਾਹ ਤਾਂ ਕਹੀ ਸੀ ਮੇਨ, ਸਭ ਤੋਂ ਪਹਿਲਾਂ ਗਵਾਹ ਤਾਂ ਸੀ ਸੀਸੀਟੀਵੀ ਕੈਮਰੇ ਵਾਲਾ ਗੁਆਂਢੀ, ਜਿਹਦੇ ਕੈਮਰੇ ਸੀਸੀਟੀਵੀ ਕੈਮਰੇ ਰਿਕਾਰਡ ਹੋਇਆ। ਉਸ ਤੋਂ ਬਾਅਦ ਪੁਲਿਸ ਦੇ ਜਿਹੜੇ ਸੀਗੇ ਸੀਸੀਟੀਵੀ ਕੈਮਰਾ ਉਹ, ਤੀਜਾ ਸੀਗਾ ਜਿਹੜਾ ਉਹ ਸਿਕਿਉਰਿਟੀ ਮੈਨ ਸੀਗਾ। ਉਹ ਤੋਂ ਇਲਾਵਾ ਡਾਕਟਰ ਸੀਗੇ ਜਿਨ੍ਹਾਂ ਦੀ ਗਵਾਹੀ ਹੋਈ ਹੈਗੀ ਹੈ। ਫਿਰ ਬਾਅਦ ਸ਼ਮਿੰਦਰ ਸਿੰਘ ਉਹਦੇ ਦਾਦਾ ਜੀ ਸੀਗੇ, ਆਪਣੀ ਕਿਰਨ ਸੀਗੀ ਉਹਦੇ ਮਦਰ ਬੱਚੇ ਦੇ। ਸੋ ਗਵਾਹ ਤਾਂ ਸਾਰੇ ਮੇਨ ਹੈਗੇ ਆ। ਇਨਵੈਸਟੀਗੇਟਿੰਗ ਅਫਸਰ ਗੁਰਬਖਸ਼ੀਸ਼ ਸਿੰਘ ਹੈਗੇ ਐਸਆਈ, ਉਹ ਵੀ ਮੇਨ ਗਵਾਹ ਸੀਗਾ। ਗੱਲ ਇਹ ਗਵਾਹਾਂ ਤਾਂ ਸਾਰੀ ਇੱਕ, ਕਿਉਂਕਿ ਇਹ ਕੇਸ ਸੀਗਾ ਨਾ, ਇੱਕ ਡਾਇਰੈਕਟ ਐਵੀਡੈਂਸ ਹੈ ਨਹੀਂ ਸੀਗੀ, ਇੱਕ ਸਰਕਮਸਟੈਂਸ਼ੀਅਲ ਐਵੀਡੈਂਸ ਸੀਗੀ। ਸਰਕਮਸਟੈਂਸ਼ੀਅਲ ਐਵੀਡੈਂਸ ਜਿਹੜਾ ਨਾ ਉਹ ਸਭ ਤੋਂ ਜ਼ਿਆਦਾ ਮੁਸ਼ਕਿਲ ਕੇਸ ਹੁੰਦਾ, ਕਿਉਂਕਿ ਲਿੰਕ ਐਵੀਡੈਂਸ ਪ੍ਰੂਵ ਕਰਨਾ ਬਹੁਤ ਔਖਾ ਹੈ। ਇਹ 'ਚ ਅਸੀਂ ਲਿੰਕ ਐਵੀਡੈਂਸ ਪ੍ਰੂਵ ਕੀਤੀ, ਸਰਕਮਸਟੈਂਸਿਸ ਪ੍ਰੂਵ ਕੀਤੇ, ਫਿਰ ਉਹਨੂੰ ਪ੍ਰੂਵ ਕੀਤਾ, ਮੋਟਿਵ ਪ੍ਰੂਵ ਕੀਤਾ ਸੀ, ਠੀਕ ਹੈ ਨਾ। ਫਿਰ ਉਹਨੂੰ ਮੈਂ ਜਿਹੜਾ ਮੈਡੀਕਲ ਹੋਇਆ ਸੀਗਾ, ਮੈਡੀਕਲ ਦੇ ਨਾਲ ਉਹਨੂੰ ਅਸੀਂ ਕੋਇਨਸਾਈਡ ਕਰਾਇਆ। ਸੋ ਇਹ ਸਾਰੇ ਸਾਰੇ ਜਿਹੜੇ ਗਵਾਹੀਆਂ 26 ਦੀ 26 ਗਵਾਹੀਆਂ ਨੇ, ਇੱਕ ਚੇਨ ਲਿੰਕ ਬਣ ਗਿਆ। ਇਹ ਚੇਨ ਲਿੰਕ ਬਣਨ ਤੋਂ ਬਾਅਦ ਹੀ ਉਸ ਤੋਂ ਬਾਅਦ ਡੈਥ ਪੈਨਲਟੀ ਹੋਈ ਹੈ।
ਕਿੰਨਾ ਕੁ ਤੁਹਾਨੂੰ ਉਸ ਟਾਈਮ ਸਕੂਨ ਮਿਲਿਆ ਜਦੋਂ ਇਹ ਫੈਸਲਾ ਆਇਆ ਕਿ ਉਹ ਲੇਡੀ ਨੂੰ ਫਾਂਸੀ ਦੀ ਸਜ਼ਾ, ਹਾਲਾਂਕਿ HighCourt, ਸੁਪਰੀਮ ਕੋਰਟ, ਅਜੇ ਆਪਸ਼ਨ ਉਹਦੇ ਕੋਲ ਬਹੁਤ ਪਏ ਨੇ, ਤੁਹਾਨੂੰ ਕਿੰਨਾ ਕੁ ਮਤਲਬ ਦਿਲੋਂ ਸਕੂਨ ਮਿਲਿਆ?
ਗੱਲ ਹੈ ਕਿ ਚਾਹੇ ਬੱਚਾ ਆਪਣਾ ਮਰੇ ਚਾਹੇ ਕੋਈ ਮਰੇ, ਕਦੀ ਕਿਸੇ ਦੀ ਮੌਤ ਦਾ ਸਕੂਨ ਨਹੀਂ ਆਉਂਦਾ ਹੈਗਾ, ਚਾਹੇ ਉਹ ਫੈਸਲਾ ਸਾਡੇ ਹੱਕ 'ਚ ਹੀ ਹੈ। ਇਹ ਤਾਂ ਇੱਕ ਲੈਸਨ ਹੈਗਾ, ਇੱਕ ਮੈਸੇਜ ਹੈ ਸੁਸਾਇਟੀ ਵਾਸਤੇ। ਸਕੂਨ ਮੈਂ ਸੱਚੀ ਗੱਲ ਦੱਸਾਂ ਕੋਈ ਨਹੀਂ ਹੈਗਾ, ਕਿਉਂਕਿ ਸਾਡੇ ਦਿਲ 'ਤੇ ਵੀ ਉਨਾ ਹੀ ਬੋਝ ਹੁੰਦਾ ਵਾ। ਕਿਸੇ ਨੂੰ ਮੌਤ ਦੀ ਸਜ਼ਾ ਦਿਵਾਉਣਾ ਕੋਈ ਛੋਟੀ ਗੱਲ ਨਹੀਂ ਹੁੰਦੀ ਹੈਗੀ। ਲੇਕਿਨ ਇਹ ਹੁੰਦਾ ਕਿ ਜਿਹੜੇ ਉਹਦੇ ਪੇਰੈਂਟਸ ਹੈਗੇ ਆ, ਬੱਚੇ ਜਿਹੜੇ ਪੇਰੈਂਟਸ, ਉਹਨਾਂ ਨੂੰ ਦੇਖ ਕੇ ਸਕੂਨ ਮਿਲਿਆ ਕਿ ਕਮ ਸੇ ਕਮ ਉਹਨਾਂ ਦੇ ਮਨ ਦੇ ਉੱਤੇ ਜਿਹੜਾ ਬੋਝ ਸੀਗਾ, ਉਹਨਾਂ ਨੇ ਇੱਕ ਜਿਹੜਾ ਇਤਬਾਰ ਜੁਡੀਸ਼ਰੀ 'ਤੇ ਕੀਤਾ ਸੀਗਾ, ਜਿਹੜਾ ਪੁਲਿਸ 'ਤੇ ਇਤਬਾਰ ਕੀਤਾ ਸੀਗਾ, ਉਹ ਇਤਬਾਰ 'ਤੇ ਅਸੀਂ ਔਰ ਜਿਹੜਾ ਮੇਰੇ 'ਤੇ ਇਤਬਾਰ ਕੀਤਾ ਸੀ ਉੱਤੇ ਖਰੇ ਉਤਰੇ ਆ। ਤੋ ਉਹਨਾਂ ਨੂੰ ਦੇਖ ਕੇ ਹੀ ਸਾਨੂੰ ਸਕੂਨ ਮਿਲਿਆ ਕਿ ਭਾਈ ਇਹ ਇੱਕ ਪਰਿਵਾਰ ਜਿਹੜਾ ਹੈਗਾ, ਕਿਉਂਕਿ ਉਹ ਖੁਸ਼ ਹੈਗਾ। ਔਰ ਮੈਨੂੰ ਜੋ ਅਜੀਤ ਤੋਂ ਪਤਾ ਲੱਗਿਆ ਕਿ 17 ਲੱਖ ਕਮੈਂਟ 2 ਦਿਨ 'ਚ ਆਏ ਸੀਗੇ ਔਰ ਤਕਰੀਬਨ 4.5 ਕਰੋੜ ਬੰਦਿਆਂ ਨੇ ਇਹਨੂੰ ਫੋਲੋ ਕੀਤਾ ਕੇਸ ਨੂੰ। ਔਰ ਮੇਰੇ ਤੋਂ ਜੋ ਮੈਂ ਅੱਜ ਤੱਕ ਕਿਤਾਬਾਂ ਪੜ੍ਹੀਆਂ ਔਰ ਜੋ ਗੂਗਲ ਕਰੀਏ ਤਾਂ ਐਡੀ ਜ਼ਿਆਦਾ ਹਾਈਪ ਔਰ ਐਡੇ ਜ਼ਿਆਦਾ ਫੋਲੋਅਰਸ ਕਦੇ ਕੇਸ ਹੋਏ ਨਹੀਂ ਗੇ। ਔਰ ਤਕਰੀਬਨ ਤਕਰੀਬਨ ਜਿੱਦਣ ਮੌਤ ਦੀ ਸਜ਼ਾ ਸੁਣਾਈ ਗਈ ਹੈਗੀ, ਉਧਰ 52 ਲੱਖ ਲੋਕਾਂ ਨੇ ਇਹਨੂੰ ਲਾਈਵ ਦੇਖਿਆ। ਇੱਕ ਬਹੁਤ ਵੱਡੀ ਗੱਲ ਹੈ। ਇਹ ਫੈਸਲੇ ਤੋਂ ਬਾਅਦ ਜਿਹੜੇ ਲਾਈਵ ਤੁਹਾਡੇ ਜਰੀਏ ਟੀਵੀ ਦੇ ਜ਼ਰੀਏ ਹੋਏ ਆ ਅਸੀਂ, ਉਹਦੇ 52 ਲੱਖ ਲੋਕਾਂ ਲਾਈਵ ਦੇਖਣਾ ਪ੍ਰੋਗਰਾਮ ਨੂੰ, ਇਹ ਵੀ ਇੱਕ ਹਿਸਟਰੀ ਹੈ।
ਜੇ ਅਗਰ ਉਹ HighCourt ਜਾਂਦੀ ਹੈ ਲੇਡੀ ਤਾਂ?
ਅਸੀਂ ਪ੍ਰੀਪੇਅਰਡ ਆ, we are very well prepared. ਮੈਂ ਅਪੇਅਰ ਹੋ ਰਿਹਾ ਉਹਦੇ ਵਿੱਚ ਵੀ।
ਜਾਣ ਦੀ ਉਮੀਦ ਹੈ, ਕਿਉਂਕਿ ਤੁਸੀਂ ਕੇਸ ਦੇ ਬਿਲਕੁਲ ਲਾਗੇ ਹੋ।
ਮੈਂ ਤਾਂ ਕਹਿੰਦਾ ਸੁਪਰੀਮ ਕੋਰਟ ਤੇ ਜਾਵੇ ਜੀ, ਜਿੱਥੇ ਮਰਜ਼ੀ ਚਲੇ ਜਾਵੇ, we are very well prepared. ਮੈਂ ਆਲਰੇਡੀ ਵਕਾਲਤਨਾਮਾ ਲੈ ਚੁੱਕਾ ਉਹਨਾਂ ਦਾ ਔਰ ਵਕਾਲਤਨਾਮਾ ਲੈ ਕੇ ਪੇਸ਼ ਹੋਵਾਂਗੇ HighCourt, ਮਾਨਯੋਗ HighCourt 'ਚ ਪੇਸ਼ ਹੋਵਾਂਗੇ, ਮਾਨਯੋਗ ਸੁਪਰੀਮ ਕੋਰਟ 'ਚ ਵੀ ਪੇਸ਼ ਹੋਵਾਂਗੇ। ਜਿੱਥੇ ਤੱਕ ਹੋ ਸਕਦਾ ਲੜਾਈ ਲੜਾਂਗੇ ਅਸੀਂ। ਔਰ ਜੋ ਇਨਸਾਫ ਮਿਲਿਆ, ਜੋ ਮੈਂ ਜਿੰਨਾ ਕੁ ਆਰਡਰ ਪੜ੍ਹਿਆ ਹੈਗਾ ਜੱਜ ਸਾਹਿਬ ਦਾ, ਮੇਰੇ ਖਿਆਲ ਜੋ ਆਰਡਰ ਸੈਟੀਸਫਾਈਡ ਹੋਣ ਵਾਲਾ ਹੈ ਨਹੀਂਗਾ।
ਅੱਛਾ, ਪੰਜਾਬ 'ਚ ਪਹਿਲੀ ਫਾਂਸੀ ਹੈ ਨਾ ਲੇਡੀ ਨੂੰ?
ਬਿਲਕੁਲ, ਪਹਿਲਾ ਆਰਡਰ ਹੈਗਾ ਜਿਹੜਾ ਫਾਂਸੀ ਦਾ ਆਰਡਰ ਹੋਇਆ ਔਰ ਤਾਂ ਹੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਆਰਡਰ ਹੈਗਾ ਵਾ ਇਹ ਐਜ਼ it is ਰਵੇ।
ਮਿਹਰਬਾਨੀ ਜੀ। ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ Dilrose ਨਾਲ ਜੋ ਹੋਇਆ ਉਹ ਕਿਸੇ ਵੀ Dilrose ਨਾਲ ਨਾ ਹੋਵੇ, ਨਾ ਕੋਈ ਕਰੇ, ਕਿਉਂਕਿ ਉਹਦਾ ਅੰਤ ਹੀ ਹੈ ਜੋ ਅੱਜ ਤੁਸੀਂ ਸੁਣ ਰਹੇ ਹੋ ਜਾਂ ਜਦੋਂ ਡਿਸੀਜਨ ਆਇਆ। ਬਿਲਕੁਲ ਜੀ, ਧੀ ਕਿਸੇ ਦੀ ਵੀ ਹੋਵੇ ਉਹ ਪਿਆਰੀ ਹੁੰਦੀ ਹੈ, ਪਰ ਲੇਕਿਨ ਇਹ ਵਕੀਲ ਦੇ ਨਾਲ ਨਾਲ ਇਹਨਾਂ ਨੇ ਇਨਸਾਨੀਅਤ ਵਾਲਾ ਕੰਮ ਕੀਤਾ ਹੈ। ਇਹਨਾਂ ਨੇ ਉਹ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਅਗਰ ਇੱਦਾਂ ਦਾ ਕੋਈ ਵੀ ਕਰਮ ਕਰੂਗਾ, ਬੰਦੇ ਕੋਲ ਪੈਸਾ ਹੋਵੇ ਜਾਂ ਨਾ ਹੋਵੇ, ਐਵੇਂ ਦੇ ਲੋਕ ਅੱਗੇ ਆ ਕੇ ਉਹਨਾਂ ਦਾ ਸਾਥ ਦਾਂਗੇ। ਹਾਲਾਂਕਿ Dilrose ਨੂੰ ਪੂਰਾ ਹਿੰਦੁਸਤਾਨ ਪਿਆਰ ਕਰਦਾ ਸੀ, ਪੂਰਾ ਪੰਜਾਬ ਪਿਆਰ ਕਰਦਾ ਸੀ ਤੇ ਪੂਰਾ Ludhiana ਪਿਆਰ ਕਰਦਾ ਸੀ ਤੇ ਪੂਰੀ ਦੁਨੀਆ ਇਹ ਚਾਹੁੰਦੀ ਸੀ ਕਿ Dilrose ਦੇ ਕਾ.ਤਿ.ਲ ਨੂੰ ਉਹੀ ਸਜ਼ਾ ਮਿਲੇ ਕਿ ਦੁਬਾਰਾ Dilrose ਵਰਗਾ ਐਵੇਂ ਦੀ ਘਟਨਾ ਨਾ ਹੋਵੇ। ਇੱਕ ਵਾਰ ਫਿਰ ਮਿਹਰਬਾਨੀ ਘੁੰਮਣ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ ਤੇ ਅਸੀਂ ਧੰਨਵਾਦ ਕਰਾਂਗੇ ਟਾਇਰ ਮਾਰਕੀਟ ਤੇ ਪਟਾ ਮਾਰਕੀਟ ਦਾ ਵੀ। ਕਿਉਂ? ਕਿਉਂਕਿ ਇਹਨਾਂ ਨੇ ਇਹਨਾਂ ਦਾ ਸਨਮਾਨ ਨਹੀਂ ਕੀਤਾ, ਇਹਨਾਂ ਤੇ ਹੋਰ ਬੋਝ ਲੱਦਤਾ ਹੈ ਕਿ ਸਮਾਜ ਵਿੱਚ ਕਦੇ ਵੀ ਇਸ ਤਰ੍ਹਾਂ ਦਾ ਕੋਈ ਘਟਨਾਕ੍ਰਮ ਹੋਊਗਾ ਤੇ ਤੁਹਾਡੀ ਜ਼ਿੰਮੇਵਾਰੀ ਹੋਰ ਵੱਧਦੀ ਹੈ, ਤੁਸੀਂ ਅੱਗੇ ਆ ਕੇ ਉਸ ਘਟਨਾਕ੍ਰਮ ਨੂੰ ਫੇਸ ਕਰੋਗੇ। ਬਿਲਕੁਲ ਹੀ ਜਦੋਂ ਐਵੇਂ ਦੇ ਸਨਮਾਨ ਹੁੰਦੇ ਨੇ, ਕਿਤੇ ਨਾ ਕਿਤੇ ਬੰਦੇ ਉੱਤੇ ਜ਼ਿੰਮੇਵਾਰੀ ਵੱਧਦੀ ਹੈ ਕਿ ਬੰਦਿਆਂ ਨੇ ਮੇਰੇ ਉੱਤੇ ਫੇਥ ਜਤਾਇਆ ਹੈ ਤੇ ਮੈਂ ਅੱਗੇ ਵੀ ਇਹਨੂੰ ਫੇਸ ਕਰੂੰਗਾ ਜੀ। ਬਿਲਕੁਲ ਜੀ, ਪ੍ਰੋਗਰਾਮ ਚੱਲਿਆ ਤੇ ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰਿਓ। ਅਗਰ ਕੋਈ ਕਮੈਂਟਸ ਕਰਨਾ ਚਾਹੁੰਦੇ ਹੋ, ਜ਼ਰੂਰ ਕਰਿਓ। ਫਿਰ ਇੱਕ ਵਾਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਤੋਂ ਇਨ ਵਕੀਲ ਸਾਹਿਬ ਘੁੰਮਣ ਸਾਹਿਬ ਦਾ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਤੇ ਹਰ ਉਸ ਵਿਅਕਤੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਹਨੇ ਇਸ ਲੜਾਈ ਵਿੱਚ ਚਾਹੇ ਛੋਟਾ ਜਾਂ ਵੱਡਾ ਯੋਗਦਾਨ ਦਿੱਤਾ ਹੈ। ਯਾਨੀ ਕਿ ਜਿਹੜਾ ਵੀ Dilrose ਨਾਲ ਖੜਾ ਹੋਇਆ ਹੈ, ਉਹ ਇਸ ਤਰੀਕੇ ਦੇ ਸਮਾਜ ਦੀ ਬੁਰਾਈ ਨੂੰ ਖਤਮ ਕਰਨ ਲਈ ਉਸ ਪਰਿਵਾਰ ਨਾਲ ਖੜਾ ਹੋਇਆ। ਵਿਚਾਰਧਾਰਾ ਸਾਂਝੀ ਕਰੋ, ਮੈਨੂੰ ਵਿਦਾ ਦਿਓ। Ludhiana Live ਲਈ ਮੈਂ ਰਵਿੰਦਰ ਸਰਾਣਾ।